ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਅਸੀਂ ਮੜ੍ਹੀ ਦਾ ਦੀਵਾ ਨਾਵਲ, ਜਿਹੜਾ ਕਿ ਗੁਰਦਿਆਲ ਸਿੰਘ ਜੀ ਦੁਆਰਾ ਲਿਖਿਆ ਗਿਆ, ਉਹਦਾ ਚੌਦਵਾਂ ਭਾਗ ਦੀ ਜਿਹੜੀ ਆਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਪੂਰੇ ਨਾਵਲ ਦੇ ਵਿੱਚ ਕਿਹੜੀਆਂ-ਕਿਹੜੀਆਂ ਘਟਨਾਵਾਂ ਵਾਪਰੀਆਂ, ਇਹਨਾਂ ਨੂੰ ਜਾਣਨ ਦੇ ਲਈ ਤੁਸੀਂ ਜਿਹੜੇ ਇਸ ਤੋਂ ਪਹਿਲਾਂ ਤੇਰਾਂ ਆਡੀਓਜ਼ ਅਪਲੋਡ ਕੀਤੇ ਜਾ ਚੁੱਕੇ ਨੇ, ਉਹਨਾਂ ਨੂੰ ਤੁਸੀਂ ਜ਼ਰੂਰ ਸੁਣ ਲੈਣਾ। ਤੜਕਸਾਰ ਰੌਣਕੀ ਉੱਠ ਕੇ ਆਪਣੀ ਕੋਠੀ ਵੱਲ ਜਾਣ ਲੱਗਿਆ ਤਾਂ ਉਹਨੇ ਜਗਸੀਰ ਨੂੰ ਆਖਿਆ, ਮੈਂ ਚੱਲ ਕੇ ਚਾਹ ਧਰਦਾਂ, ਤੂੰ ਉੱਥੇ ਆ ਜੀਂ ਮੇਰੇ ਘਰੇ। ਕੁਝ ਰੁਕ ਕੇ ਉਸ ਫੇਰ ਪੁੱਛਿਆ, ਦਵਾਈ ਬੂਟੀ ਹੈ ਕਿ ਸਾਰੀ ਮੁਕਾਈ ਬੈਠੈਂ? ਦੋ ਕੁ ਮਾਵੇ ਹੋਣਗੇ, ਮੰਜੀ 'ਤੇ ਪਿਆਂ ਹੀ ਜਗਸੀਰ ਨੇ ਜਵਾਬ ਦਿੱਤਾ। ਇੱਕ ਹੱਥ ਨਾਲ ਰੌਣਕੀ ਆਪਣੀ ਪੱਗ ਸਿਰ 'ਤੇ ਵਲ੍ਹੇਟੀ ਜਾਂਦਾ ਸੀ ਤੇ ਦੂਜਾ ਉਹਨੇ ਖੀਸੇ ਨੂੰ ਪਾਇਆ ਹੋਇਆ ਸੀ। ਆਪਣੀਆਂ ਵਿੰਗੀਆਂ ਲੱਤਾਂ ਉਸ ਇੰਜ ਚੌੜੀਆਂ ਕੀਤੀਆਂ ਹੋਈਆਂ ਸਨ ਕਿ ਜਗਸੀਰ ਨੂੰ ਉਹ ਪੁਤਲੀਆਂ ਦੇ ਤਮਾਸ਼ੇ ਵਿੱਚ ਰਾਣੀ ਖਾਂ ਦੇ ਸਾਲੇ ਵਰਗਾ ਲੱਗਦਾ ਸੀ। ਇਹ ਰਾਣੀ ਖਾਂ ਦੇ ਸਾਲੇ ਵਾਲੀ ਗੱਲ ਪਤਾ ਨਹੀਂ ਕਿੰਜ ਜਗਸੀਰ ਨੂੰ ਯਾਦ ਆ ਗਈ ਤੇ ਇਹ ਯਾਦ ਕਰਕੇ ਉਹਦੀ ਹਾਸੀ ਨਿਕਲ ਗਈ ਤੇ ਮੁਸਕਰਾਉਂਦਿਆਂ ਉਹਨੇ ਕਿਹਾ, ਰੌਣਕਾ, ਰਾਤ ਮੈਨੂੰ ਸੁਪਨਾ ਆਇਆ, ਜਾਣੀ ਤੇਰੀ ਸੰਤੋ ਆ ਗਈ ਤੇ ਉਹਨੇ ਤੇਰੀ ਪੱਗ ਸ਼ਤੀਰ ਨਾਲ ਬੰਨ੍ਹ ਕੇ ਤੈਨੂੰ ਛੱਤ ਨਾਲ ਲਮਕਾਤਾ। ਤੇਰਾ ਉਦੋਂ ਵੀ ਇੱਕ ਹੱਥ ਖੀਸੇ ਨੂੰ ਪਾਇਆ ਵਿਆ ਸੀ। ਜਗਸਿਆ, ਹੁਣ ਤਾਂ ਆਪਣੀ ਜਾਨ ਹੀ ਇਸ ਡੱਬੀ 'ਚ ਰਹਿ ਗਈ। ਰੌਣਕੀ ਨੇ ਉਹਦੀ ਗੱਲ ਵੱਲ ਧਿਆਨ ਦਿੱਤੇ ਬਿਨਾਂ ਪੁੱਠੀ ਸਿੱਧੀ ਪੱਗ ਵਲ੍ਹੇਟ ਕੇ ਖੀਸੇ ਵਿੱਚੋਂ ਡੱਬੀ ਕੱਢਦਿਆਂ ਆਖਿਆ, ਅਜੇ ਤਾਂ ਖਾਸੀ ਐ, ਨਿਕਲ ਜਾਣਗੇ ਪੰਜ ਸੱਤ ਦਿਨ। ਜਦੋਂ ਇੱਕ ਮਾਵਾ ਮੂੰਹ ਵਿੱਚ ਪਾ ਕੇ ਰੌਣਕੀ ਨੇ ਡੱਬੀ ਖੀਸੇ ਵਿੱਚ ਪਾਈ ਤਾਂ ਉਹਦੀਆਂ ਨਿੱਕੀਆਂ ਅੱਖਾਂ ਵਿੱਚੋਂ ਇੱਕ ਤਸੱਲੀ ਝਲਕਦੀ ਸੀ। ਪਰ ਕੋਠੜੀਓਂ ਬਾਹਰ ਨਿਕਲਿਆ ਤਾਂ ਉਹਦੀਆਂ ਵਿੰਗੀਆਂ ਲੱਤਾਂ ਹੋਰ ਲਿਫ ਗਈਆਂ ਤੇ ਤੋਰ ਵਧੇਰੇ ਹੌਲੀ ਹੋ ਗਈ। ਉਹਨੂੰ ਜਗਸੀਰ ਦੇ ਸੁਪਨੇ ਵਾਲੀ ਗੱਲ ਦਾ ਖ਼ਿਆਲ ਅਸਲ ਵਿੱਚ ਹੁਣੇ ਹੀ ਆਇਆ ਸੀ। ਰੌਣਕੀ ਦੇ ਜਾਣ ਪਿੱਛੋਂ ਜਗਸੀਰ ਨੂੰ ਆਪਣੇ ਅੰਦਰ ਖੋਹ ਜਿਹੀ ਪੈਂਦੀ ਜਾਪੀ। ਉਹ ਉੱਠ ਕੇ ਬਹਿ ਗਿਆ। ਇੰਜ ਜਾਪਦਾ ਸੀ ਕਿ ਉਹ ਕਿਸੇ ਗੱਲ ਤੋਂ ਓਧਰ ਗਿਆ ਸੀ, ਸ਼ਾਇਦ ਕੰਮ ਵੱਲੋਂ। ਅਹੁਲ ਕੇ ਉਹ ਉੱਠ ਖੜੋਤਾ ਤੇ ਤੌੜੇ ਵਿੱਚੋਂ ਗੜੇ ਵਰਗਾ ਠੰਢਾ, ਕਈ ਦਿਨਾਂ ਦਾ ਬੇਹਾ ਪਾਣੀ ਲੈ ਕੇ ਮੂੰਹ ਧੋਣ ਲੱਗ ਪਿਆ। ਮੂੰਹ ਧੋ ਕੇ ਹੱਥ ਕੁ ਦੇ ਦਸਤੇ ਵਾਲਾ ਇੱਕ ਕਸੀਆ ਚੁੱਕਿਆ ਤੇ ਬਾਹਰ ਨੂੰ ਤੁਰ ਪਿਆ। ਪਰ ਘਰੋਂ ਨਿਕਲਦਿਆਂ ਹੀ ਠੰਢੀ ਹਵਾ ਦਾ ਇੱਕ ਬੁੱਲਾ ਆਇਆ ਤੇ ਉਹਨੂੰ ਧੁੜਧੁੜੀ ਆ ਗਈ। ਉੱਤੇ ਲਏ ਖੇਸ ਦੀ ਬੁੱਕਲ ਸੂਤ ਕਰਕੇ ਮਾਰਦਿਆਂ ਖੇਸ ਦਾ ਪੱਲਾ ਉਸ ਸਾਰੇ ਮੂੰਹ ਉੱਤੇ ਵਲ੍ਹੇਟ ਲਿਆ, ਪਰ ਕਾਂਬਾ ਅਜੇ ਵੀ ਨਹੀਂ ਸੀ ਹਟਿਆ। ਜਦੋਂ ਉਹ ਰੌਣਕੀ ਦੀ ਕੋਠੜੀ ਕੋਲ ਆਇਆ ਤਾਂ ਅੰਦਰ ਅੱਗ ਮੱਚਦੀ ਵੇਖ ਕੇ ਸੇਕਣ ਨੂੰ ਚਿੱਤ ਕੀਤਾ ਤੇ ਉਹ ਕੋਠੜੀ ਅੰਦਰ ਜਾ ਵੜਿਆ।
ਰੌਣਕੀ ਇੱਟਾਂ ਦੇ ਚੁੱਲ੍ਹੇ ਉੱਤੇ ਪਾਣੀ ਦਾ ਪਤੀਲਾ ਰੱਖੀ ਹੇਠਾਂ ਕੱਖ-ਕਾਨ ਨਾਲ ਅੱਗ ਬਾਲੀ ਜਾਂਦਾ ਸੀ। ਸਾਰੀ ਕੋਠੜੀ ਧੂੰਏਂ ਨਾਲ ਭਰੀ ਪਈ ਸੀ। ਜਗਸੀਰ ਅੰਦਰ ਵੜਿਆ ਤਾਂ ਰੌਣਕੀ ਨੂੰ ਕੋਈ ਪਤਾ ਨਾ ਲੱਗਿਆ ਤੇ ਉਹ ਸਲਾਬੇ ਬਾਲਣ ਨੂੰ ਗਾਲ੍ਹਾਂ ਕੱਢਦਾ ਆਪ-ਮੁਹਾਰਾ ਈ ਬੋਲੀ ਗਿਆ। "ਰਾਤ ਰੌਣਕਾ ਔਹ ਸਾਹਮਣੇ ਸ਼ਤੀਰ ਨਾਲ ਲਮਕਾਇਆ ਸੀ ਤੈਨੂੰ ਸੰਤੋ ਨੇ।" ਜਗਸੀਰ ਨੇ ਧੂੰਏਂ ਵਿੱਚੋਂ ਦੀ ਤੱਕ ਕੇ ਨਾਲ ਈ ਸੈਣਤ ਕਰਕੇ ਰੌਣਕੀ ਦੇ ਕੋਲ ਬਹਿੰਦਿਆਂ ਆਖਿਆ। ਰੌਣਕੀ ਰਤਾ ਕੁ ਤ੍ਰਭਕਿਆ ਤੇ ਫਿਰ ਧੂੰਏਂ ਨਾਲ ਭਰੀਆਂ ਅੱਖਾਂ ਨੂੰ ਮਲਦਾ ਬੋਲਿਆ, "ਚਾਹੇ ਕਾਸੇ ਨਾਲ ਲਮਕਾ ਲੇ, ਉਹਦੀ ਮਰਜ਼ੀ ਐ। ਦੋ ਢਾਈ ਵਰ੍ਹੇ ਹੋ ਚੱਲੇ, ਹਰ ਵੇਲੇ ਈ ਲਮਕਾਈ ਰੱਖਦੀ ਐ। ਜੇ ਸੁਫ਼ਨੇ 'ਚ ਲਮਕਾ ਲਿਆ ਤਾਂ ਕੀ ਫ਼ਰਕ ਪੈਂਦੈ?" ਰੌਣਕੀ ਦੇ ਬੋਲ ਦੀ ਬੇਪਰਵਾਹੀ ਵਿੱਚ ਜਗਸੀਰ ਨੂੰ ਸੰਤੋ ਦੇ ਮੋਹ ਦਾ ਅਜਿਹਾ ਰਲਾਅ ਮਹਿਸੂਸ ਹੋਇਆ, ਜਿਸ ਨਾਲ ਉਹਨੂੰ ਤਸੱਲੀ ਹੋ ਗਈ ਕਿ ਰੌਣਕੀ ਸੰਤੋ ਨੂੰ ਮਰਨ ਵੇਲੇ ਤਾਈਂ ਭੁੱਲ ਨਹੀਂ ਸਕੇਗਾ। ਕੇਹੀ ਚੰਦਰ ਇਹ ਹੋ ਗਈ ਜੂਨ ਬੇਲੀਆ, ਕੁਦਰਤ ਨੇ ਵਿਛੋੜੀ ਡਾਰੋਂ ਮੂਨ ਬੇਲੀਆ। ਹੌਲੀ ਦੇਣੇ ਜਗਸੀਰ ਨੇ ਰਾਤ ਕਿਸੇ ਕਿੱਸੇ ਵਿੱਚੋਂ ਰੌਣਕੀ ਦਾ ਈ ਸੁਣਾਇਆ ਇੱਕ ਬੰਦ ਦੁਹਰਾਇਆ। ਨਾਲ ਦੀ ਨਾਲ ਰੌਣਕੀ ਦੀਆਂ ਧੂੰਏਂ ਕਰਕੇ ਗਿੱਲੀਆਂ ਹੋਈਆਂ ਅੱਖਾਂ ਅੱਗ ਦੇ ਚਾਨਣੇ ਲਿਸ਼ਕੀਆਂ। ਹਾਂ, ਰੌਣਕੀ ਨੇ ਆਪਣੇ ਈ ਰੌਂ ਵਿੱਚ ਆਖਿਆ, "ਡਾਰੋਂ ਵਿਛੋੜੀ ਮੂਨ ਓਏ ਪਾਪੀਆ, ਕਾਹਨੂੰ ਵਿਛੋੜੀ ਮੂਨ।" ਤੇ ਪਲ ਦਾ ਪਲ ਰੌਣਕੀ ਦਾ ਸਾਰਾ ਝੁਰੜੀਆਂ ਬੁਣਿਆ ਚਿਹਰਾ ਧੂੰਏਂ ਦੇ ਰੰਗ ਨਾਲੋਂ ਵੀ ਵਧੇਰੇ ਕਾਲਾ ਜਾਪਣ ਲੱਗ ਪਿਆ। ਉਹਦੀਆਂ ਅੱਖਾਂ ਮੁੜ ਸਿੱਲ੍ਹੀਆਂ ਹੋ ਗਈਆਂ ਤੇ ਉਹ ਦੋਹਾਂ ਹਥੇਲੀਆਂ ਨਾਲ ਉਹਨਾਂ ਨੂੰ ਮਲਣ ਲੱਗ ਪਿਆ। ਜਗਸੀਰ ਨੇ ਜਗਸੀਰ ਨੂੰ ਜਾਪਿਆ, ਉਸ ਰੌਣਕੀ ਕੋਲ ਸੰਤੋ ਦੀ ਗੱਲ ਦੂਜੀ ਵਾਰ ਛੇੜ ਕੇ ਚੰਗਾ ਨਹੀਂ ਸੀ ਕੀਤਾ। ਇਸ ਕਰਕੇ ਉਹ ਮੁੜ ਕੁਝ ਨਾ ਬੋਲਿਆ। ਰੌਣਕੀ ਨੇ ਚੁੱਲ੍ਹੇ ਉੱਤੇ ਰੱਖੀ ਪਤੀਲੀ ਵਿੱਚ ਗੁੜ ਦਾ ਡਲਾ ਤੇ ਲੱਪ ਸਾਰੀ ਚਾਹ ਵੀ ਸੁੱਟ ਦਿੱਤੀ ਸੀ ਤੇ ਦਾਖੀ ਰੰਗ ਦਾ ਪਾਣੀ ਉੱਬਲ-ਉੱਬਲ ਕੇ ਪਤੀਲੀ ਦੇ ਕੰਢਿਆਂ ਤੋਂ ਬਾਹਰ ਨਿਕਲਣ ਲੱਗ ਪਿਆ ਸੀ। ਰੌਣਕੀ ਨੇ ਕਿਸੇ ਦੇ ਘਰੋਂ ਮੰਗ ਕੇ ਲਿਆਂਦਾ ਦੁੱਧ ਉਲਟਾ ਦਿੱਤਾ ਤੇ ਉੱਬਲਦਾ ਗਾੜ੍ਹਾ ਪਾਣੀ ਇੱਕੋ ਵਾਰ ਥੱਲੇ ਲਹਿ ਗਿਆ। "ਜਦੋਂ ਜਗਸਿਆ ਬੰਦਾ ਇਉਂ ਚਾਹ ਆਂਗੂੰ ਰਿੱਝਦਾ ਹੋਵੇ ਤਾਂ ਤੀਵੀਂ ਕੱਚੇ ਦੁੱਧ ਆਂਗੂੰ ਉਹਦੇ ਵਿੱਚ ਰਲ ਕੇ ਥੱਲੇ ਵਹਾ ਦਿੰਦੀ ਐ," ਰੌਣਕੀ ਬੋਲਿਆ। ਜਗਸੀਰ ਨੇ ਉਹਦੇ ਮੂੰਹ ਵੱਲ ਵੇਖਿਆ ਤਾਂ ਉਹਦੀਆਂ ਸਲਾਬੀਆਂ ਅੱਖਾਂ ਫੂਸਦੀ, ਕਦੇ ਭੜਕਦੀ ਤੇ ਕਦੇ ਬੁਝ ਕੇ ਧੂੰਆਂ-ਧਾਰ ਕਰਦੀ ਅੱਗ ਦੇ ਚਾਨਣ ਵਿੱਚ ਮੁੜ ਲਿਸ਼ਕ ਰਹੀਆਂ ਸਨ। ਰੌਣਕੀ ਦੇ ਚਿਹਰੇ ਦੇ ਇਹ ਤੁਰਤ ਪੈ ਰਹੇ ਬਦਲਦੇ ਪ੍ਰਭਾਵਾਂ ਨੇ ਜਗਸੀਰ ਨੂੰ ਦੁਚਿੱਤੀ ਵਿੱਚ ਪਾ ਦਿੱਤਾ ਸੀ। ਇੱਕੋ ਵੇਲੇ ਉਹਦੀ ਬੇਪਰਵਾਹੀ, ਗੰਭੀਰਤਾ ਤੇ ਦੁੱਖ ਨੇ ਰੌਣਕੀ ਨੂੰ ਬੜੇ ਓਪਰੇ ਵਹਿਣਾਂ ਵਿੱਚ ਪਾ ਦਿੱਤਾ ਲੱਗਦਾ ਸੀ।
ਜੇ ਭਲਾ ਕਿਸੇ ਕੋਲ ਲਵੇਰਾ ਹੋਏ ਨਾ ਤਾਂ ਮਾਰੂ ਚਾਹ ਈ ਪੀਣੀ ਨਾ ਪਵੇ।" ਜਗਸੀਰ ਨੇ ਮੁਸਕਰਾਂਦਿਆਂ ਆਖਿਆ। "ਫੇਰ ਸਾਡੇ ਆਂਗੂੰ ਕਿਸੇ ਦੀ ਬੱਕਰੀ ਚੋ ਲਿਆਵੇ, ਦੁੱਧੋਂ ਬਿਨਾਂ ਚਾਹ ਦਾ ਕੀ ਪੀਣ ਐ?" ਰੌਣਕੀ ਬੋਲਿਆ। "ਮਾਰੂ ਚਾਹ ਤਾਂ ਜਗਸਿਆ ਬੰਦੇ ਦਾ ਪਿੱਤਾ ਈ ਸਾੜ ਦਿੰਦੀ ਐ। ਛੜੇ ਖ਼ਬਰੇ ਏਸੇ ਕਰਕੇ ਛੇਤੀ ਮਰ ਜਾਂਦੇ ਐ। ਉਹ ਮਾਰੂ ਚਾਹ ਅੰਗੂੰ ਸੁੱਕੇ ਈ ਰਿੱਝਦੇ ਰਹਿੰਦੇ ਐ, ਉੱਤੋਂ ਦੁੱਧ ਪਵੇ ਤਾਂ ਰਿੱਝਣੋਂ ਹਟਣ। ਰਿੱਝੀ ਜਾਂਦੇ, ਰਿੱਝੀ ਜਾਂਦੇ ਐ ਤੇ ਜਦੋਂ ਸੜ-ਸੜ ਕੇ ਅੰਦਰ ਸੁੱਕ ਜਾਂਦਾ ਤਾਂ ਪਤੀਲੀ ਖਾਲੀ।" ਐਤਕੀਂ ਵੀ ਰੌਣਕੀ ਦਾ ਉਹੋ ਰਲੇਵੇਂ ਰੌਂ ਵਾਲਾ ਬੋਲ ਸੀ। ਜਗਸੀਰ ਫਿਰ ਦੁਚਿੱਤੀ ਵਿੱਚ ਪੈ ਗਿਆ ਤੇ ਅੱਗੋਂ ਹੂੰ ਕਹਿ ਕੇ ਸਿਰ ਹਿਲਾਉਣ ਮਗਰੋਂ ਉਹ ਚੁੱਪ ਕਰ ਗਿਆ। ਚਾਹ ਪੀ ਕੇ ਜਗਸੀਰ ਖੇਤ ਨੂੰ ਤੁਰ ਪਿਆ। ਚਾਹ ਦੇ ਨਾਲ ਉਸ ਇੱਕ ਮਾਵਾ ਅਫ਼ੀਮ ਵੀ ਖਾ ਲਿਆ। ਜਦੋਂ ਉਹ ਪਿੰਡੋਂ ਬਾਹਰ ਨਿਕਲਿਆ ਤਾਂ ਸੂਰਜ ਚੜ੍ਹ ਪਿਆ ਸੀ। ਕੁਝ ਧੁੱਪ ਦੇ ਨਿੱਘ ਕਰਕੇ ਤੇ ਕੁਝ ਅਫ਼ੀਮ ਤੇ ਚਾਹ ਦੇ ਅਮਲ ਕਰਕੇ ਉਹਦੇ ਹੱਥ-ਪੈਰ ਕੁਝ ਨਿੱਘੇ-ਨਿੱਘੇ ਹੋਣ ਲੱਗ ਪਏ ਸਨ। ਪਿੰਡੋਂ ਨਿਕਲਦਿਆਂ ਇੱਕ ਵਾਰ ਜਗਸੀਰ ਨੂੰ ਖ਼ਿਆਲ ਆਇਆ ਕਿ ਧਰਮ ਸਿੰਘ ਦੇ ਘਰੋਂ ਹੋ ਕੇ ਫੇਰ ਖੇਤ ਵੱਲ ਜਾਏ, ਪਰ ਆਪਣੇ ਖੇਤ ਵੇਖਣ ਦੀ ਉਹਦੇ ਚਿੱਤ ਨੂੰ ਐਨੀ ਲਾਲਸਾ ਸੀ ਕਿ ਦੂਜੇ ਪਲ ਸਭ ਕੁਝ ਵਿਸਰ ਗਿਆ। ਉਹ ਛੇਤੀ ਅੱਪੜਨ ਲਈ ਹੋਰ ਕਾਹਲੇ ਕਦਮ ਪੁੱਟਣ ਲੱਗ ਪਿਆ। ਖੇਤੋਂ ਦੋ-ਤਿੰਨ ਵਾਹਣ ਉਰੇ ਟਿੱਬੀ ਤੋਂ ਈ ਉਹਨੇ ਨਿਗਾਹ ਮਾਰੀ ਤਾਂ ਉਹਨੂੰ ਪਟ-ਪਟ ਹੋਈਆਂ ਕਣਕਾਂ ਦੇ ਝੱਲ ਵਿੱਚੋਂ ਆਪਣੀ ਕਣਕ ਨਾ ਦਿਸੀ। ਪਹੀ ਲੰਘ ਕੇ ਉਹ ਖੇਤਾਂ ਵਾਲੀ ਡੰਡੀ ਪਿਆ ਤਾਂ ਮੁੜ ਫੇਰ ਉਹਨੇ ਖੜੋ ਕੇ ਨਿਗਾਹ ਮਾਰੀ। ਦੋ-ਦੋ ਗਿੱਠਾਂ ਪੀਲੇ ਪਏ ਕਣਕ ਦੇ ਬੂਟੇ ਵੇਖ ਕੇ ਉਹਦਾ ਦਿਲ ਇੱਕੋ ਵਾਰ ਜ਼ੋਰ ਦੀ ਧੜਕਿਆ ਤੇ ਫਿਰ ਜਿਵੇਂ ਬੰਦ ਹੋ ਗਿਆ। ਅੱਖਾਂ ਅੱਗੇ ਹਨੇਰਾ ਆਉਣ ਲੱਗ ਪਿਆ ਸੀ। ਜੋ ਕੁਝ ਉਹਨੇ ਵੇਖਿਆ ਸੀ, ਉਹਦੀ ਉਹਨੂੰ ਹੁਣ ਤਾਈਂ ਆਸ ਨਹੀਂ ਸੀ। ਖੇਤ ਦੇ ਕੋਲ ਜਾ ਕੇ ਉਹ ਉਰਲੀ ਟਿੱਬੀ ਉੱਤੇ, ਜਿੱਥੇ ਓਦੇਂ ਰਾਤ ਨੂੰ ਕਾਲਾ ਨਾਗ ਉਹਦੇ ਉੱਤੋਂ ਦੀ ਲੰਘ ਕੇ ਖੇਡਦਾ ਫਿਰਿਆ ਸੀ, ਉਹ ਕਸੀਏ ਦੇ ਦਸਤੇ ਉੱਤੇ ਭਾਰ ਦੇ ਕੇ ਬਹਿ ਗਿਆ ਤੇ ਹੌਲੀ-ਹੌਲੀ ਉਹਦੀਆਂ ਮਰਨਊ ਅੱਖਾਂ ਆਪਣੇ ਖੇਤ ਦੇ ਇੱਕ ਖੂੰਜਿਓਂ ਦੂਜੇ ਤਾਈਂ ਇੰਜ ਇੱਕ ਬੂਟੇ ਨੂੰ ਵੇਂਹਦੀਆਂ ਰਹੀਆਂ, ਜਿਵੇਂ ਹਰੇਕ ਦਾ ਮੁਰੜਾਇਆ, ਪੀਲਾ ਪਿਆ ਜਾਂ ਮੁੱਛਿਆ ਪੱਤਾ ਉਹਨਾਂ ਵਿੱਚ ਰੜਕਦਾ ਹੋਵੇ। ਥਾਂ-ਥਾਂ ਉੱਤੋਂ ਬੂਟੇ ਪਸ਼ੂਆਂ ਨੇ ਮੁੱਛੇ ਹੋਏ ਸਨ ਤੇ ਧੁਰ ਤੱਕ ਸਾਰੇ ਕਿਆਰੇ ਇੰਜ ਹੋਏ ਪਏ ਸਨ, ਜਿਵੇਂ ਕੋਹੜੀ ਦਾ ਸਰੀਰ ਫਿੱਟਿਆ ਹੋਵੇ। ਸਾਰਾ ਖੇਤ ਰੋੜ ਵਾਂਗ ਪੱਥਰ ਹੋਇਆ ਪਿਆ ਸੀ। ਨਾ ਕਿਸੇ ਪਾਣੀ ਲਾਇਆ ਸੀ ਤੇ ਨਾ ਕਿਸੇ ਗੋਡੀ ਕੀਤੀ ਸੀ। ਵੱਟਾਂ ਉੱਤੇ ਖੜੋਤਾ ਘਾਹ ਵੀ ਸੁੱਕੀ ਠੰਢ ਨਾਲ ਮੱਚ ਗਿਆ ਸੀ। ਜਗਸੀਰ ਨੇ ਜਦੋਂ ਨਿਗਾਹ ਪਾਸੇ ਫੇਰੀ ਤਾਂ ਨਾਲ ਦੇ ਖੇਤਾਂ ਵਿੱਚ ਹਰੀਆਂ ਕਚੂਰ ਕਣਕਾਂ ਦਾ ਝੱਲ ਵੇਖ ਕੇ ਉਹਦੀਆਂ ਅੱਖਾਂ ਵਿੱਚ ਇਹਨਾਂ ਲੰਮੀਆਂ ਕਣਕਾਂ ਦੇ ਪੱਤਿਆਂ ਦੀਆਂ ਨੋਕਾਂ ਆਪਣੀ ਕਣਕ ਦੇ ਝੁਲਸੇ ਬੂਟਿਆਂ ਨਾਲੋਂ ਵੀ ਵਧੇਰੇ ਚੋਭ ਮਾਰਨ ਲੱਗ ਪਈਆਂ ਸਨ ਤੇ ਉਹ ਹੋਰ ਵਧੇਰੇ ਚਿਰ ਉੱਧਰ ਨਾ ਝਾਕ ਸਕਿਆ।
ਫਿਰ ਜਦੋਂ ਉੱਧਰੋਂ ਨਿਗਾਹ ਹਟਾ ਕੇ ਨੀਵੀਂ ਪਾਉਣ ਲੱਗਿਆ ਤਾਂ ਉਹਨੂੰ ਇੱਕ ਡੂੰਘਾ ਟੋਆ ਦਿਸਿਆ। ਟੋਆ ਜਿਵੇਂ ਧਰਤੀ ਦੀ ਅੱਖ ਫੁੱਟ ਗਈ ਹੋਵੇ। ਇਸ ਦੇ ਪਾਸਿਆਂ 'ਤੇ ਪਈ ਮਿੱਟੀ ਝਿੰਮਣਿਓਂ ਸੱਖਣੀਆਂ ਗੰਨੀਆਂ ਵਾਂਗ ਇਸ ਡੂੰਘਣੇ ਡੂੰਘ ਦੇ ਪਾਸੀਂ ਬੜੀ ਕੋਝੀ ਲੱਗਦੀ ਸੀ। ਜਗਸੀਰ ਤੋਂ ਇਹ ਟੋਆ ਵੀ ਨਾ ਵੇਖਿਆ ਗਿਆ। ਉਹ ਕਸੀਆ ਲੈ ਕੇ ਉੱਠ ਖੜੋਤਾ ਤੇ ਟੋਏ ਦੇ ਨੇੜੇ ਜਾ ਕੇ ਪਾਸੀਂ ਪਈ ਮਿੱਟੀ ਉਹਦੇ ਵਿੱਚ ਸੁੱਟਣ ਲੱਗ ਪਿਆ। ਇਸ ਪਿੱਛੋਂ ਰੋਟੀ ਵੇਲੇ ਤਾਈਂ ਬਿਨਾਂ ਸਿਰ ਉਤਾਂਹ ਚੁੱਕਿਆਂ ਟੋਆ ਭਰਨ ਲੱਗਿਆ ਰਿਹਾ। ਪਰ ਉਹ ਜਿਵੇਂ ਭਰਦਾ ਹੀ ਨਹੀਂ ਸੀ। ਉਹਦੇ ਟੁੰਡ ਕਸੀਏ ਟੁੰਡ ਵਰਗੇ ਕਸੀਏ ਨਾਲ ਬੁੱਕ ਕੁ ਮਿੱਟੀ ਵੀ ਨਹੀਂ ਸੀ ਪੈਂਦੀ। ਜਗਸੀਰ ਨੇ ਇੰਨੇ ਨਿੱਕੇ ਕੰਮ 'ਤੇ ਕਦੇ ਇੰਨਾ ਚਿਰ ਨਹੀਂ ਸੀ ਲਾਇਆ। ਹਮੇਸ਼ਾ ਉਹਨੂੰ ਕਿਸੇ ਕੰਮ ਉੱਤੇ ਲੋੜ ਤੋਂ ਵੱਧ ਲੱਗਿਆ ਸਮਾਂ ਅਕਾ ਦਿੰਦਾ ਸੀ। ਪਰ ਅੱਜ ਇਹ ਅਕੇਵਾਂ ਵੀ ਉਸ ਨੂੰ ਨਹੀਂ ਸੀ ਹੋ ਰਿਹਾ। ਜਦੋਂ ਉਸ ਟੋਆ ਭਰ ਵੀ ਲਿਆ ਤਾਂ ਵੀ ਉਹ ਉੱਥੇ ਬੈਠਾ ਮੋਟੇ ਡਲੇ ਭੰਨ ਕੇ ਬਰਾਬਰ ਕਰਦਾ ਰਿਹਾ ਤੇ ਜਦੋਂ ਸਾਰਾ ਥਾਂ ਪੱਧਰਾ ਕਰਕੇ ਉੱਥੋਂ ਉੱਠਿਆ ਤਾਂ ਸੂਰਜ ਸਿਖਰ 'ਤੇ ਆ ਗਿਆ ਸੀ। ਜਗਸੀਰ ਨੇ ਉੱਠ ਕੇ ਦੂਰ ਤਾਈਂ ਨਿਗਾਹ ਮਾਰੀ। ਸੂਏ ਦੀ ਪਟੜੀ 'ਤੇ ਤੁਰੇ ਜਾਂਦੇ ਬੰਦਿਆਂ ਤੋਂ ਬਿਨਾਂ ਹੋਰ ਕੋਈ ਬੰਦਾ ਨਾ ਦਿਸਿਆ। ਕੁਝ ਚਿਰ ਖੜੋਤਾ ਉਹ ਇੰਜ ਚਾਰ ਚੁਫੇਰੇ ਝਾਕਦਾ ਰਿਹਾ ਤੇ ਫਿਰ ਕਸੀਆ ਮੋਢੇ 'ਤੇ ਧਰ ਕੇ ਟਿੱਬੀ ਵੱਲ ਤੁਰ ਪਿਆ। ਉਹਦੇ ਢਿੱਡ ਵਿੱਚ ਖੋਹ ਪੈਣ ਲੱਗ ਪਈ ਸੀ। ਪਿੱਠ ਵਿੱਚ ਬੜੀ ਪੀੜ ਹੁੰਦੀ ਸੀ ਤੇ ਲੱਤਾਂ ਵਿੱਚੋਂ ਸਾਹ ਸੱਤ ਉੱਕਾ ਮੁੱਕ ਗਿਆ ਲੱਗਦਾ ਸੀ। ਟਿੱਬੀ ਉੱਤੇ ਜਾ ਕੇ ਉਹ ਬਿੰਦ ਕੁ ਖੜੋਤਾ ਤੇ ਫਿਰ ਉੱਥੋਂ ਮੁੜ ਆਇਆ। ਟੋਏ ਦੇ ਆਸੀਂ-ਪਾਸੀਂ ਪਾਲੇ ਨਾਲ ਝੁਲਸੇ ਨਿੱਕੇ-ਨਿੱਕੇ ਬੂਟਿਆਂ ਵਿਚਕਾਰ ਉਹਨੂੰ ਕੋਈ ਚੀਜ਼ ਦਿਸ ਰਹੀ ਸੀ। ਉੱਥੇ ਆ ਕੇ ਉਹ ਬਹਿ ਗਿਆ ਤੇ ਇਹਨੂੰ ਆਪਣੀ ਪੱਗ ਦਾ ਲੜ ਖੋਲ੍ਹ ਕੇ ਉਹਦੇ ਵਿੱਚ ਚੁਗ-ਚੁਗ ਕੇ ਪਾਉਣ ਲੱਗ ਪਿਆ। ਇਹ ਉਹਨਾਂ ਦੀ ਟਾਹਲੀ ਦੇ ਸੱਕ ਸਨ। ਕੁਝ ਚਿਰ ਪਿੱਛੋਂ ਜਗਸੀਰ ਜਦੋਂ ਪਿੰਡ ਨੂੰ ਪਰਤ ਰਿਹਾ ਸੀ ਤਾਂ ਉਹਦੀ ਪੱਗ ਦੇ ਲੜ ਦੀ ਬਣਾ ਕੇ ਸਿਰ 'ਤੇ ਰੱਖੀ ਗੰਢ ਤੇ ਵਿੰਗੀ ਢਿੱਲੀ ਤੋਰ ਵੇਖ ਵੱਲ ਵੇਖ ਕੇ ਮੁਸਕਰਾਉਂਦਿਆਂ ਕੋਲੋਂ ਲੰਘਦੇ ਵਿਸਾਖੇ ਨੇ ਆਖਿਆ, "ਕਿਵੇਂ ਠੁਰੀਏ ਲੱਗਿਆ ਜਾਨਾਂ? ਹਾਹ ਕੀ ਐ, ਜਿਵੇਂ ਕਰੇਲੇ ਤੋੜ ਕੇ ਲਿਆਇਆ ਹੁੰਨਾ ਤੜਕਣ ਨੂੰ।" ਪਰ ਜਗਸੀਰ ਚੁੱਪ ਕੀਤਾ ਇੰਜ ਤੁਰਿਆ ਗਿਆ ਜਿਵੇਂ ਉਸ ਵਿਸਾਖੇ ਦੀ ਗੱਲ ਸੁਣੀ ਨਹੀਂ ਹੁੰਦੀ। ਸਾਲਾ ਚੜਮ ਕੇਰਾਂ ਹੀ ਵੱਡਾ ਰਾਣੀ ਖਾਂ ਦਾ ਪਤਿਉਰਾ ਬਣਿਆ ਜਾਂਦਾ। ਹਮ ਕਾਲੇ ਆਦਮੀ ਸੇ ਬਾਤ ਹੀ ਨਹੀਂ ਕਰਤੇ। ਬੁੜ੍ਹੀ ਦਾ ਮਰਨਾ ਕੀ ਕਰ ਲਿਆ, ਊਈਂ ਮਾਂਹ ਦੇ ਆਟੇ ਆਂਗੂੰ ਆਕੜ ਗਿਆ, ਗੱਲ ਹੀ ਨਹੀਂ ਕਰਦਾ। ਵਿਸਾਖੇ ਦੇ ਹੌਲੀ-ਹੌਲੀ ਬੋਲੇ ਬੋਲ ਵੀ ਉਹਨੂੰ ਪਿੱਛੋਂ ਸੁਣਦੇ ਰਹੇ, ਪਰ ਉਹ ਫੇਰ ਕੁਝ ਵੀ ਨਾ ਬੋਲਿਆ। ਉਂਝ ਅੱਖਾਂ ਵਿੱਚ ਕਣਕ ਦੇ ਪੱਤਿਆਂ ਦੀਆਂ ਨੋਕਾਂ ਦੀ ਚੋਭ ਵਧੇਰੇ ਰੜਕਣ ਲੱਗ ਪਈ ਸੀ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਔਰ ਇਸ ਤੋਂ ਅਗਲਾ ਜਿਹੜਾ ਭਾਗ ਹੈ ਪੰਦਰਵਾਂ, ਨੈਕਸਟ ਜਿਹੜੀ ਆਡੀਓ ਬਣਾਵਾਂਗੇ ਤਾਂ ਉਹਦੇ ਵਿੱਚ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ ਜੀ।